ਸੁੱਖ, ਤੈਨੂੰ ਕਿਹਨੇ ਆਖਿਆ ਆਹ ਖਾਣ ਵੱਲੋਂ? ਤੈਨੂੰ ਤੇ ਉਹਨੂੰ ਦੇਣ ਨੂੰ ਕਿਹਾ ਸੀ, ਉਹਦੀ ਰੋਟੀ ਕਿਉਂ ਖਾਣ ਡਈ ਤੂੰ?
ਮੰਮੀ, ਦੀਦੀ ਹੋਰ ਪਾਉਣ ਚੱਲ ਗਏ ਰੋਟੀ, ਕਹਿੰਦੇ ਤੂੰ ਖਾ ਲਾ ਉਹਨਾਂ ਤੱਕ।
ਭਾਵੇਂ ਉਹਨੇ ਕੁਛ ਪਾਇਆ ਹੋਵੇ ਜਿਹੜਾ ਤੈਨੂੰ ਦੇ ਗਈ ਆ।
ਮੰਮੀ, ਪਾਉਣਾ ਕਾਹਦੇ ਵਾਸਤੇ ਰੋਟੀ ਤੋਂ ਫੜ ਕੇ ਮੈਂ ਲਿਆਈ ਹਾਂ।
ਤਦੇ ਤੇ ਪਾ ਕੇ ਛੱਡ ਗਈ ਹੋਣੀ, ਕੀ ਪਤਾ ਵਾ ਉਹਦੇ ਦਿਲ ਦਾ ਪਤਾ ਵਾ।
ਮੰਮੀ, ਇਦਾਂ ਥੋੜੀ ਕੁਛ ਪਾ ਦੇਣਾ ਵਾ, ਤੇ ਜੇ ਮੈਂ ਨਾ ਲਿਆਉਂਦੀ ਫਿਰ ਦੀਦੀ ਨੇ ਆਪ ਹੀ ਖਾਣੀ ਸੀ ਫੜ ਕੇ।
ਉਹ ਤਦੇ ਛੱਡ ਗਈ ਹੋਣੀ ਆ, ਤਦੇ ਕਰਕੇ ਤੇਰੇ ਕੋਲ ਰੋਟੀ ਨਹੀਂ ਫੜੀ ਵੀ ਸੁੱਖ ਲਿਆਊਗੀ ਤੇ ਮੈਂ ਖਾ ਲੂੰਗੀ, ਉਹ ਸੁੱਖ ਹੀ ਖਾਊਗੀ, ਮੈਂ ਨਾ ਖਾਊਂਗੀ।
ਮੰਮੀ, ਉਹਨਾਂ ਨੂੰ ਸੁਪਨਾ ਆਉਣਾ ਸੀ ਵੀ ਮੈਂ ਰੋਟੀ ਲੈਣੀ, ਤੁਸੀਂ ਮੈਨੂੰ ਕਿਹਾ ਤੇ ਮੈਂ ਫੜ ਲਿਆਈ ਰੋਟੀ, ਨਹੀਂ ਤੇ ਮੈਂ ਆਪਣੇ ਅੰਦਰ ਅਰਮਾਨ ਨਾਲ ਸੁੱਤੀ ਸੀ।
ਜੇ ਖਾਣੀ ਸੀ ਤੇ ਮੇਰੇ ਕੋਲ ਮੰਗ ਲੈਂਦੀ ਓ, ਮੈਂ ਤੈਨੂੰ ਲਿਆ ਦਿੰਦੀ। ਚਾਹੇ ਖੁਦ ਫੜ ਕੇ ਖਾ ਲਿਆ ਕਰ, ਕਿਸੇ ਕੋ ਚੀਜ਼ ਲੈ ਕੇ ਨਾ ਖਾਇਆ ਕਰ। ਤੈਨੂੰ ਪਤਾ ਨਾ ਉਹ ਕੀ ਕੁਛ ਕਰਦੀ ਫਿਰਦੀ ਆ, ਉਹ ਕਈ ਹੱਦ ਕਿਹੜੀ ਹੱਦ ਤੱਕ ਗਿਰ ਸਕਦੀ ਤੈਨੂੰ ਪਤਾ ਇਹਨਾਂ? ਆਪਣੇ ਆਪ ਦਿਮਾਗ ਕੰਮ ਕਰ ਲਿਆ ਕਰ ਥੋੜਾ ਜਿਹਾ, ਕਿਉਂ ਨਹੀਂ ਕਰਦਾ ਤੇਰਾ?
ਮੰਮੀ ਨੂੰ ਦੱਸ ਕੀ ਹੋ ਗਿਆ ਹੁਣ? ਆਪੇ ਕਹਿੰਦੀ ਉਹਨੂੰ ਰੋਟੀ ਫੜਾ ਆ, ਜੇ ਹੁਣ ਉਹਨੇ ਮੈਨੂੰ ਫੜਾਤੀ ਤੇ ਉਹ ਵੀ ਨਹੀਂ ਖਾਣ ਦਿੱਤੀ।
ਕਾਹਦਾ ਰੌਲਾ ਪੈਣ ਡਿਆ? ਭਾਬੀ, ਕੀ ਹੋਇਆ ਵਾ?
ਹਾਂਜੀ
ਬੜਾ ਰੌਲਾ ਪੈਣ ਡਿਆ, ਠੀਕ ਵਾ?
ਹਾਂਜੀ ਠੀਕ ਆ, ਕੁਛ ਨਹੀਂ ਮੰਮੀ ਰੋਟੀ ਖੋ ਕੇ ਲੈ ਗਈ ਮੇਰੇ ਕੋਲੋਂ।
ਕਿਉਂ?
ਕਹਿੰਦੀ ਉਹਨੇ ਕੁਛ ਪਾਇਆ ਹੋਣਾ ਰੋਟੀ 'ਚ।
ਵੇਖ ਲਓ, ਰੋਟੀ ਦੀ ਕਿੱਦਾਂ ਦੀ ਗੱਲ ਕਰਨ ਡੇ। ਰੋਟੀ ਤੇ ਮੈਂ ਪਾ ਕੇ ਰਸੋਈ 'ਚ ਰੱਖ ਕੇ ਆਈ ਤੇ ਫੋਨ ਸਭ ਦਾ ਪਰ ਰੋਟੀ ਤੇ ਬਹੁਤ ਸਗੋਂ ਤੂੰ ਲੈ ਕੇ ਆਈ ਆਪਣੇ ਹੱਥੀਂ।
ਕੀ ਪਤਾ, ਕਹਿੰਦੇ ਉਹਨੇ ਪਹਿਲਾਂ ਹੀ ਪਾ ਕੇ ਰੱਖੀ, ਉਹਨੇ ਕੁਛ ਪਾਇਆ ਹੋਣਾ, ਉਹਦੇ ਹੱਥੋਂ ਨਹੀਂ ਕੋਈ ਚੀਜ਼ ਫੜੀ। ਮੈਨੂੰ ਤੇ ਆਪ ਨਹੀਂ ਸਮਝ ਲੱਗਦੀ।
ਸੁੱਖ, ਰੋਟੀ ਤੇ ਤੂੰ ਹੀ ਰਸੋਈ 'ਚ ਭਾਬੀ ਫੜ ਕੇ ਲਿਆਈ ਹੈ ਨਾ, ਤੇ ਫੜ ਕੇ ਲਈ ਸਗੋਂ ਮੈਂ ਲੱਗੀ ਖਾਣ ਤੇ ਮੈਂ ਕਿਹਾ ਚੱਲ ਤੂੰ ਖਾ ਲਾ, ਚੱਲ ਤੈਨੂੰ ਪਹਿਲਾਂ ਭੁੱਖ ਲੱਗੀ ਆ ਤੇ ਮੈਂ ਫੇਰ ਪਾ ਲਿਆਉਣੀ ਆ। ਇਹ ਚੀਜ਼ਾਂ ਦੱਸ ਗੱਲਾਂ ਕਰਨ ਵਾਲੀਆਂ ਭਲਾ?
ਇਹੀ ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਉਹਨਾਂ ਨੇ ਰੋਟੀ ਕੀ ਪਾਉਣਾ ਸੀ, ਉਹ ਤੇ ਆਪ ਖਾਣ ਲੱਗੇ, ਖਾਂਦੇ ਖਾਂਦੇ ਮੈਨੂੰ ਫੜਾ ਗਏ, ਕਹਿੰਦੇ ਇਹਦੇ ਵਿੱਚ ਉਹਦੀ ਚਾਲ ਆ, ਕੀ ਪਤਾ ਮੈਨੂੰ।
ਇਹੀ ਹੈ ਨਾ, ਮਤਲਬ ਕਿ ਬਰਖਲਾਫ ਹੀ ਕਰਨ ਡਈ ਹੈ ਨਾ ਕਿ ਇਦਾਂ ਮੈਂ ਕਰੂੰਗੀ ਤੇ ਇਹਨੂੰ ਨਫ਼ਰਤ ਕਰੂਗੀ। ਤੈਨੂੰ ਤਾਂ ਸਾਰਾ ਭਾਬੀ ਪਤਾ ਹੀ ਹੈ ਨਾ, ਵੇਖ ਲਾ ਦਿਮਾਗ ਮੰਮੀ ਦਾ ਕਿੱਧਰ ਦੀ ਸੋਚ ਕਿੱਧਰ ਸੋਚਣ ਡਈ ਹੈ। ਇੰਨਾ ਵੱਡਾ ਕੰਮ ਮੈਂ ਕਰ ਸਕਦੀ ਹਾਂ ਕਿ ਇਹਨਾਂ ਦੀ ਮਾਂ ਬੱਚੇ ਦੀ ਜਾਨ ਮੈਂ ਲੈਣੀ ਹੈ? ਦਸ ਮਿੰਟ ਚੀਜ਼ਾਂ 'ਚ ਕੁਛ ਪਾ ਪਾ ਤੁਹਾਨੂੰ ਦੇਣਾ ਖਾਣ ਵਾਸਤੇ।
ਜਾਣ ਕੇ ਦੀਦੀ ਪੁੱਠੀ ਸੋਚ, ਪੁੱਠਾ ਹੀ ਦਿਮਾਗ ਚੱਲਣਾ ਹੁੰਦਾ ਹਰ ਟਾਈਮ ਬਸ ਮੰਮੀ ਦਾ।
ਉਹੀ ਨਾ ਉਹੀ ਨਾ ਕਿਸੇ ਕੋਲ ਮੈਂ ਤੇ ਆਪ ਸਗੋਂ ਤੈਨੂੰ ਪਤਾ ਆਪ ਤੇਰਾ ਧਿਆਨ ਰੱਖਣੀ ਆ ਤੇ ਇਹੀ ਚੀਜ਼ਾਂ ਆਹ ਜਿਹੜੇ ਚੀਜ਼ ਚਾਹੁੰਦੇ ਨਾ ਉਸੇ ਮਕਸਦ ਦੇ ਵਿੱਚ ਵਾ ਉਹ ਕਿ ਜੋ ਨਫ਼ਰਤ ਆ ਨਾ ਇਹਨਾਂ ਦੇ ਵਿੱਚ ਮੈਂ ਕਰਵਾਵਾਂ।
ਪਰ ਕੋਈ ਨੀ, ਗੱਲ ਨੂੰ ਸਮਝਦੀ ਆ ਦੀਦੀ, ਮੈਨੂੰ ਪਤਾ ਹੀ। ਚੱਲ ਅੱਗੇ ਤੇ ਮੈਂ ਮੰਮੀ ਦੀ ਗੱਲ ਮੰਨ ਲੈਣੀ, ਪਰ ਆਹ ਨੀ ਮੇਰੇ ਮੰਨਣ ਵਿੱਚ ਆਈ। ਤੁਸੀਂ ਕਾਹਦੇ ਵਾਸਤੇ ਪਾ ਕੇ ਨਾਲੇ ਮੈਨੂੰ ਦੇਣਾ?
ਕੁਛ ਨਹੀਂ ਹਾਲ ਇਹਨਾਂ ਦਾ ਵੀ ਹੈਗਾ, ਬੰਦਾ ਇੰਨਾ ਤਾਂ ਯਕੀਨ ਹੋਣਾ ਹੀ ਚਾਹੀਦਾ ਨਾ ਘਰ ਦੇ ਵਿੱਚ। ਮੇਰਾ ਧੜਾਕਾ ਨਿਕਲ ਗਿਆ, ਰੋਟੀ ਉੱਥੇ ਥਾਲੀ 'ਚ ਪਈ ਹੈ ਮੇਰੀ ਤੇ ਮੈਂ ਤਾਂ ਭੱਜੀ ਆਈ, ਮੈਂ ਕਿਹਾ ਕੁਛ ਹੋ ਗਿਆ ਵਾ ਤੁਹਾਨੂੰ।
ਨਹੀਂ ਨਹੀਂ, ਠੀਕ ਹੈ, ਮੈਂ ਕੋਈ ਗੱਲ ਨਹੀਂ, ਖਾ ਲਓ ਫਿਰ ਦੀਦੀ ਤੁਸੀਂ ਰੋਟੀ, ਕੋਈ ਨਹੀਂ ਮੈਂ ਠਹਿਰ ਕੇ ਖਾ ਲੈਣੀ ਆ ਫਿਰ।
ਕੋਈ ਨਹੀਂ, ਹੁਣ ਮੇਰੀ ਵੀ ਭੁੱਖ ਹੀ ਮਰ ਗਈ ਆ, ਮੇਰੇ ਵੱਲ ਵੇਖਣ ਹੀ ਬੜਾ ਔਖੀ ਡਈ।
ਫਿਰ ਵੀ ਪਤਾ ਨਹੀਂ ਇਦਾਂ ਕਿਉਂ ਕਰਨ ਡਿਆ, ਮੈਨੂੰ ਸਮਝ ਨਹੀਂ ਆਉਂਦੀ। ਮੈਨੂੰ ਤਾਂ ਰੋਟੀ ਦਾ ਨਾ ਬੜਾ ਚਾਅ ਸੀ, ਮੈਂ ਤਾਂ ਰੋਟੀ ਖਾਣੇ ਚੌਲ ਚਾਲ ਬਣੇ ਆ, ਤੇ ਹੁਣ ਤਾਂ ਟੈਨਸ਼ਨ ਨਾਲ ਮੇਰੀ ਭੁੱਖ ਹੀ ਮਰ ਗਈ ਆ।
ਮੰਮੀ ਨੇ ਤੇ ਆਪ ਆਵਾਜ਼ ਮਾਰ ਕੇ ਮੇਰੀ ਜਾਨ ਹੀ ਕੱਢਤੀ, ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ।
ਰੋਟੀ ਦੀ ਬੁਰਕੀ ਵੀ ਨਹੀਂ ਖਾਣ ਦਿੱਤੀ?
ਨਾ, ਜਦੋਂ ਇੱਥੇ ਤੱਕ ਹੀ ਚਮਚਾ ਗਿਆ, ਪਿੱਛੋਂ ਆਵਾਜ਼ ਮਾਰਤੀ ਮੰਮੀ ਨੇ, ਉੱਥੋਂ ਹੀ ਮੇਰੇ ਹੱਥੋਂ ਖੋਹ ਲਈ ਥਾਲੀ ਵੀ ਹਾਂ ਜਾ ਇਹ ਰੋਟੀ ਨਹੀਂ ਖਾਣੀ ਤੂੰ।
ਚਲ ਬਾਕੀ ਤੇ ਗੱਲਾਂ ਠੀਕ ਆ, ਬੰਦਾ ਰੌਲਾ ਰੱਪਾ ਪਾ ਲੈਂਦਾ, ਕਮ ਸੇ ਕਮ ਰੋਟੀ ਤੇ ਬੰਦਾ ਟਾਈਮ ਨਾਲ ਕਿਸੇ ਨੂੰ ਖਾਣ ਦੇਵੇ। ਇਹ ਰੋਟੀ ਦੇ ਹੀ ਵੇਖ ਲੈ ਇਹ ਚੀਜ਼ਾਂ ਕਰਨ ਡੇ ਕਿ ਇਹ ਵੀ ਨਹੀਂ ਟਾਈਮ ਨਾਲ ਤੁਹਾਨੂੰ ਕਿਤੇ ਕਿਸੇ ਨੂੰ ਖਾਣ ਦੇਣੀ। ਹੁਣ ਲੱਗਦਾ ਰਸੋਈ 'ਚ ਹੀ ਆ। ਚੱਲ ਕੋਈ ਗੱਲ ਨਹੀਂ।
ਚਲੋ ਖਾ ਲਓ ਦੀਦੀ ਤੁਸੀਂ ਤੇ ਖਾ ਪਾ ਕੇ ਰੋਟੀ ਖਾ ਲਓ।
ਨਹੀਂ ਹੁਣ ਨਹੀਂ ਬਹੁ ਮੇਰਾ ਜੀ ਕਰਨ ਡਿਆ, ਹੁਣ ਤੈਨੂੰ ਪਤਾ ਭੁੱਖ ਮਰ ਗਈ ਆ। ਇੰਨੇ ਚੀਜ਼ਾਂ ਮੈਂ ਕਰ ਨਹੀਂ ਸਕਦੀ ਜਿਹੜੀਆਂ ਇਹ ਸੋਚਦੀ ਆ। ਇਹ ਗੱਲਾਂ ਤਾਂ ਮੇਰੇ ਦਿਮਾਗ 'ਚ ਹੀ ਨਹੀਂ ਆ ਜਿਹੜੀਆਂ ਇਹ ਸੋਚੀ ਫਿਰਦੇ ਆ। ਕੁਛ ਨਹੀਂ ਹਾਲ।
ਪਤਾ ਨੀ ਇਹਨਾਂ ਦੇ ਦਿਮਾਗ 'ਚ ਕਿੱਧਰੋਂ ਆ ਜਾਂਦੀਆਂ ਵਾ ਗੱਲਾਂ।
ਆ ਚੀਜ਼ਾਂ ਪਾਉਣ ਪਵਾਉਣ ਵਾਲੀਆਂ ਵੇਲਾ ਗੱਲਾਂ, ਕਿਹੜਾ ਦਿਮਾਗ ਕਿੱਧਰ ਨੂੰ ਚੱਲੀ ਜਾਂਦਾ ਵਾ, ਕੁਛ ਨਹੀਂ ਹਾਲ। ਉੱਦਾਂ ਠੀਕ ਆ ਨਾ ਤੂੰ?
ਹਾਂਜੀ, ਨਹੀਂ ਮੈਂ ਤੇ ਠੀਕ ਆ, ਮੈਨੂੰ ਥੋੜੀ ਕੁਛ ਹੋਇਆ, ਬਸ ਮੰਮੀ ਨੇ ਰੋਟੀ ਹੱਥੋਂ ਖੋਹ ਕੇ ਖੜੀ ਆ ਮੇਰੇ।
ਤੇ ਚੱਲ ਤੈਨੂੰ ਭੁੱਖ ਲੱਗੀ ਹੋਣੀ ਆ, ਚੱਲ ਉਹਨਾਂ ਨੇ ਮੇਰੇ ਹੱਥੀਂ ਨਹੀਂ ਨਾ ਖਾਣ ਦੇਣੀ, ਤੇ ਜਾਂ ਫਿਰ ਤੂੰ ਜਾ ਕੇ ਆਪਣੇ ਹੱਥੀਂ ਪਾ ਕੇ ਰੋਟੀ ਖਾ ਲਾ।
ਨਹੀਂ ਕੋਈ ਨਹੀਂ, ਖਾ ਲੈਣੀ ਆ ਮੈਂ ਦੀਦੀ, ਠਹਿਰ ਕੇ ਖਾ ਲੈਣੀ, ਮੈਂ ਤੇ ਉਦਾਂ ਵੀ ਰੁੱਕ ਕੇ ਖਾਣੀ ਆ, ਤੁਸੀਂ ਫੜਾਤੀ ਸਗੋਂ ਰੋਟੀ ਵੀ ਖਾ ਲਾ।
ਮੈਂ ਤੇ ਇਹ ਸੋਚਿਆ ਕਿ ਚੱਲ ਤੂੰ ਖਾ ਲਾ ਤੇ ਮੈਂ ਵੀ ਲੈ ਆਉਣੀ, ਚੱਲ ਦੋਵੇਂ ਨਨਾਣ ਭਰਜਾਈ ਬਹਿ ਕੇ ਖਾ ਲੈਣੀ ਆ। ਮੈਨੂੰ ਥੋੜਾ ਪਤਾ ਕਿ ਇਹ ਵੀ ਚੀਜ਼ਾਂ ਇਹਨਾਂ ਕੋਲ ਜਰੀਆਂ ਨਹੀਂ ਜਾਣ ਡਈਆਂ। ਸਾੜਾ ਤੇ ਉਹਨਾਂ ਨੂੰ ਇਹ ਆ ਕਿ ਇੱਧਰ ਆਣ ਕੇ ਬੈਠੀ ਤੇ ਇੱਧਰ ਕਿਉਂ ਰੋਟੀ ਪਾਣੀ ਖਾਣ ਡਈ ਆ, ਉੱਥੇ ਆਂਦੀ ਉੱਧਰ ਵੜੀ ਰਵੇ ਬਸ। ਕੁਛ ਨਹੀਂ ਹਾਲ, ਮਾਤਾ ਕਦੇ ਸੁਧਰ ਨਹੀਂ ਸਕਦੀ, ਜੋ ਮਰਜ਼ੀ ਕਰ ਲਓ।
ਅੱਛਾ, ਨੰਬਰ ਤੂੰ ਦਿੱਤਾ ਸੀ ਸਾਬੀ ਉਹਨੂੰ?
ਹਾਂਜੀ ਚਾਚਾ ਜੀ, ਮੈਂ ਦਿੱਤਾ ਸੀ ਨੰਬਰ।
ਉਹਦਾ ਤੇ ਨੰਬਰ ਆਇਆ, ਫੋਨ ਆਇਆ ਮੈਨੂੰ ਮੇਰੇ ਨੰਬਰ ਤੇ ਉਹਦਾ।
ਅੱਛਾ।
ਤੇ ਮੈਂ ਕਿਹਾ ਇਹ ਓਪਰਾ ਜਿਹਾ ਨੰਬਰ ਆ, ਪਤਾ ਨਹੀਂ ਕਿਹਦਾ ਆ।
ਅੱਛਾ।
ਤੇ ਫੇਰ ਉਹਨੇ ਕਿਹਾ ਮੈਂ ਪੰਮ ਬੋਲਦੀ ਆ।
ਅੱਛਾ।
ਤੇ ਮੈਂ ਕਿਹਾ ਵੀ ਇਹਦੇ ਕੋਲ ਨੰਬਰ ਮੇਰਾ ਕਿੱਦਾਂ ਚੱਲ ਗਿਆ?
ਹਾਂ।
ਤੇ ਉਹਨੇ ਤੇ ਫਿਰ ਮੇਰੇ ਨਾਲ ਵਾਹਵਾ ਚਿਰ ਗੱਲ ਕੀਤੀ ਬਹਿ ਕੇ ਇੱਥੇ।
ਅੱਛਾ।
ਹੈਂ, ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕੋਈ ਗੱਲਬਾਤ ਕਰਨੀ ਪੈਂਦੀ ਆ ਕਿਸੇ ਨੂੰ ਫੋਨ ਤੇ ਵੀ। ਤੇ ਪਰ ਮੈਂ ਉਹਨੂੰ ਇਹ ਗੱਲ ਕੀਤੀ, ਮੈਂ ਕਿਹਾ ਵੀ ਗੱਲ ਇੱਦਾਂ ਵਾ ਵੀ ਹੁਣ ਮੈਂ ਜਾਵਾਂ ਕਿੱਦਾਂ ਉਹਦੇ ਕੋਲ, ਪੰਮ ਕੋ?
ਹਾਂਜੀ। ਹੂੰ।
ਨੰਬਰ ਤੇ ਤੂੰ ਦੇਤਾ ਉਹਨੂੰ, ਤੇ ਟੈਲੀਫੋਨ ਦੇ ਜ਼ਰੀਏ ਮੈਨੂੰ ਸੱਦੇ, ਤੇ ਮੈਂ ਫਸਿਆ ਆਪਣੇ ਕੰਮ 'ਚ, ਤੇ ਦੂਜੇ ਬੰਨੇ ਮੈਂ ਫਸ ਵੀ ਗਿਆ ਵਾਂ ਇਹਦੇ ਵਿੱਚ ਵੀ ਮੈਂ ਉਹਦੇ ਨਾਲ ਗੱਲ ਕਿੱਦਾਂ ਕਰਾਂ ਸੱਚੀ ਜਿਹੜੀ ਕਰਨ ਵਾਲੀ ਆ।
ਹਾਂ। ਹਾਂ। ਕਿਉਂ?
ਕਿਉਂਕਿ ਉਹਦਾ ਮੈਂ ਪ੍ਰੂਫ ਜੋ ਲਿਆਂਦਾ ਸੀਗਾ, ਪ੍ਰੂਫ ਚੈੱਕ ਵੀ ਕਰਾਇਆ ਸਾਰਾ। ਜੇ ਮੈਂ ਹੁਣ ਦੱਸਦਾ ਵਾਂ ਉਹਨੂੰ ਪ੍ਰੂਫ ਬਾਰੇ ਤੇ ਉਹ ਮੇਰੇ ਤੇ ਆਖੂ ਵੀ ਮੈਂ ਸੱਚ ਵਾ, ਹੁਣ ਦੱਸੋ ਮੇਰਾ ਕੋਈ ਫੈਸਲਾ ਕਰਕੇ ਦਿਓ।
ਅੱਛਾ। ਆਹ ਇਹ ਵੀ ਗੱਲ ਹੈ ਚਾਚਾ ਜੀ।
ਹੈਂ, ਤੇ ਮੈਂ ਹੁਣ ਤੁਹਾਨੂੰ ਛੱਡਾਂ ਕਿ ਉਹਨੂੰ ਫੜਾਂ, ਦੱਸੋ ਕੀ ਕਰਾਂ, ਦੱਸੋ ਪੁੱਤ। ਮੈਂ ਤੇ ਡਰਦਾ ਹੀ ਨਹੀਂ ਗਿਆ ਉੱਥੇ ਉਹਦੇ ਕੋਲ।
ਗੱਲ ਤੇ ਉਹ ਹੈ ਵੀ ਚਾਚਾ ਜੀ, ਤੁਸੀਂ ਉਹਦਾ ਕੀ ਸਾਥ ਦੇਣਾ ਵਾ, ਉਹ ਕਿਹੜਾ ਸਾਡਾ
ਹਾਂ।
ਦਾਦੂ, ਠੰਡਾ ਪਾਣੀ ਪੀਣ ਚੱਲ
ਹੈ ਤੇ ਹੁਣ।
ਹੈਂ,
ਜਾ। ਦਾਦੂ, ਠੰਡਾ ਪਾਣੀ ਪੀਣ ਚੱਲ ਜਾ।
ਜਾਓ ਜੀ, ਜਾਓ ਜਾਓ ਜਾਓ।
ਹਾਏ ਰੱਬਾ, ਕੀ ਬਣ ਚੱਲਿਆ ਸੀ ਹੁਣੇ। ਇੱਕ ਸੁੱਖ ਵਾ, ਸੁੱਖ ਨੂੰ ਮੈਂ ਕਿਹਾ ਰੋਟੀ ਉਹਨੂੰ ਫੜਾ ਆ, ਆਪ ਕਿੱਡਾ ਚੌਂਕੜਾ ਲਾਇਆ ਵਾ। ਇੰਨੀ ਖੋਹ ਪੈਂਦੀ ਰਹਿੰਦੀ ਹੈ ਤੇ ਆਪ ਖੁਦ ਪਾ ਕੇ ਖਾ ਲੈਂਦੀ। ਜਿਹੜੀ ਗੱਲ ਕਰਦੀ ਆ ਨਾ ਮੈਂ, ਜਿਹੜਾ ਵੀ ਕੰਮ ਕਰਦੀ ਆ, ਉਹ ਬਣੇ ਬਣਾਏ ਕੰਮ ਤੇ ਪਾਣੀ ਫੇਰ ਦਿੰਦੀ ਆ। ਪਤਾ ਨਹੀਂ ਕਿਉਂ ਰੋੜਾ ਬਣ ਕੇ ਵਿੱਚ ਅੜੀ ਆ। ਇੱਕ ਆ ਵਾ, ਇਹਨੇ ਪਤਾ ਨਹੀਂ ਕੀ ਕਰਾਉਣਾ ਸਾਡੇ ਘਰ, ਸਾਡੇ ਘਰ ਦਾ ਕੋਈ ਜੀ ਲਊਗੀ। ਮੈਂ ਤਾਂ ਆਖਿਆ ਇਹਨੂੰ ਮੈਂ ਲਊਂਗੀ, ਇਹਨੇ ਲੱਗਦਾ ਸਾਡੇ ਘਰ ਦਾ ਕੋਈ ਜੀ ਲੈਣਾ ਵਾ। ਇਹਨੇ ਇੰਨਾ ਸਾਨੂੰ ਸਤਾਇਆ ਵਾ, ਕੋਈ ਹਿਸਾਬ ਨਹੀਂ ਆ। ਕਿੱਦਾਂ ਨਿਕਲੂਗੀ, ਹਰ ਸਕੀਮ ਤੇ ਪਾਣੀ ਪੈ ਜਾਂਦਾ ਮੇਰੀ ਤੇ।
ਉੱਦਾਂ ਵਾਕਿਆ ਇਹ ਗੱਲ ਤੇ ਹੈਗੀ ਹੈ ਭਾਬੀ, ਤੁਸੀਂ ਵੇਖਿਆ ਨਾ ਮੀਸ਼ੋ ਤੇ ਵੀ, ਉੱਤੇ ਵੀ ਫਰਾਕਾਂ ਇੰਨੀਆਂ ਸੋਹਣੀਆਂ ਆਉਂਦੀਆਂ ਵਾ ਨਾ, ਤੇ ਮੇਰਾ ਜੀ ਕਰਦਾ ਆਰਡਰ ਕਰਾਂ, ਪਰ ਇਹ ਆ ਨਾ ਕਿ ਤੁਹਾਨੂੰ ਤਾਂ ਇਹਨਾਂ ਨੇ ਪਾਉਣ ਹੀ ਨਹੀਂ ਦੇਣੀ।
ਆਹੋ ਪਤਾ ਤੁਹਾਨੂੰ, ਤੁਹਾਡੇ ਹੱਥਾਂ ਦੀ ਰੋਟੀ ਨਹੀਂ ਖਾਂਦੇ, ਤੁਹਾਡੇ ਹੱਥਾਂ ਦੇ ਕੱਪੜੇ ਕਿੱਥੇ ਪਾਉਂਦੇ ਨੇ। ਮੰਮੀ ਨੇ ਕਹਿਣਾ ਕੱਪੜੇ ਚ ਇਹਨੇ ਕੁਛ ਕਰਤਾ, ਕੁਛ ਕੀਤਾ ਇਹਨੂੰ ਕੱਪੜੇ ਨੂੰ।
ਉਹੀ ਨਾ ਵਹਿਮ ਭਰਮ ਬੜਾ ਵਾ।
ਨਾ।
ਤੇ ਬਾਕੀ ਨੇ ਜਦੋਂ ਤੁਸੀਂ ਦਵਾਈ ਲੈਣ ਨਹੀਂ ਜਾਣਾ,
ਦੀਦੀ ਮੈਨੂੰ ਤੇ ਵੈਸੇ ਆਪ ਬੜੀ ਰੀਝ ਹੁੰਦੀ ਵੀ ਮੈਨੂੰ ਫਰਾਕਾਂ ਫਰੂਕਾਂ ਲਿਆ ਕੇ ਦੇਣ, ਸੋਹਣੀਆਂ ਸੋਹਣੀਆਂ ਪਾਵਾਂ ਮੈਂ, ਪਰ ਕੋਈ ਰੀਝ ਹੀ ਨਹੀਂ ਪੂਰੀ ਕਰਦਾ ਤੇ।
ਨਾਲੇ ਨਾ ਉੱਦਾਂ ਵੀ ਸੋਹਣੇ ਇਹੀ ਚੀਜ਼ ਆ ਨਾ, ਇਹ ਹਾਲ ਤੇ ਉੱਦਾਂ ਵੀ ਸੋਹਣੇ ਲੱਗਦੇ ਖੁੱਲੇ ਖੁੱਲੇ ਕੱਪੜੇ ਨਾਲੇ ਬੰਦਾ ਪਾਵੇ।
ਹਾਂ।
ਤੇ ਮੈਂ ਜਿੱਦਣ ਆਖਣ ਡਈ ਤੇ ਤੁਸੀਂ ਦਵਾਈ ਲੈਣ ਨਹੀਂ ਜਾਣਾ, ਮੈਨੂੰ ਵੀ ਲੈ ਜਾਓ ਨਾਲ,
ਕੋਈ ਨਹੀਂ ਦੀਦੀ, ਚੱਲ ਜਿਓ।
ਤੇ ਆਪਾਂ ਦੋਵੇਂ ਜਣੀਆਂ ਜਾਵਾਂਗੀਆਂ ਤੇ ਨਾਲੇ ਤੁਹਾਡੇ ਵਾਸਤੇ ਲਾਵਾਂਗੇ ਤੇ ਨਾਲੇ ਮੈਂ ਲੈ ਆਉਂਗੀ। ਤੁਸੀਂ ਇਹ ਨਾ ਨਾ ਕਿਉਂਕਿ ਮੈਂ ਪਸੰਦ ਕੀਤਾ ਜਾਂ ਮੈਂ ਲਈਆਂ ਵਾ, ਤੁਸੀਂ ਕਿਉਂਕਿ ਮੈਂ ਆਪ ਹੀ ਲਈਆਂ। ਜੇ ਤੁਸੀਂ ਕਹੋਗੇ ਨਾ ਤੇ ਫਿਰ ਇਹਨੇ ਖੁਸ਼ ਹੋ ਕੇ ਪਾਉਣ ਦੇਣੀਆਂ ਵਾ, ਤੇ ਮੇਰਾ ਨਾਂ ਲੈਂਦੇ ਸਾਰੇ ਸੱਤੀ ਪੜਦੀਆਂ ਅੱਗ ਲੱਗ ਜਾਣੀ।
ਚਲ ਕੋਈ ਨਹੀਂ, ਫਿਰ ਏਦਾਂ ਕਰ ਲਾਂਗੇ ਦੀਦੀ, ਨਾਲੇ ਮੈਂ ਵੀ ਆਪਣੀ ਮਨਪਸੰਦ ਦੀਆਂ ਵੇਖ ਲਿਆਉਂਗੀ ਇੱਕ ਦੋ।
ਹਾਂ ਕੋਈ ਨਹੀਂ।
ਹਾਂ।
ਤੇ ਨਾ ਮੈਂ ਨਾ ਭਾਬੀ ਆਉਂਦੀ ਮਾੜਾ ਜਿਹਾ, ਫੋਨ ਆਉਣ ਡਿਆ ਸੀ ਸਾਬੇ ਦਾ ਅੱਗੇ ਵੀ, ਤੇ ਗੱਲ ਨਹੀਂ ਮੇਰੀ ਹੋਈ, ਰੇਂਜ ਫੋਨ ਡੈੱਡ ਹੋ ਗਿਆ, ਤੇ ਇੱਥੇ ਅੰਦਰ ਤੇ ਰੇਂਜ ਹੈ ਨਹੀਂ ਆ, ਤੇ ਮੈਂ ਗੱਲ ਕਰ ਲਾਂ, ਬਸ ਆ ਗਈ ਇੱਕੋ ਮਿੰਟ।
ਕਿਉਂ, ਕੀ ਹੋਇਆ? ਅੱਛਾ। ਚਲ ਕੋਈ ਨਹੀਂ, ਕਰ ਆਓ ਗੱਲ ਫਿਰ।
ਹਾਂਜੀ।
ਅੱਛਾ,
ਚਾਚਾ ਮੈਂ ਕਹਿੰਦਾ ਵੀ ਉਹਦਾ ਕੀ ਸਾਥ ਦੇਣਾ ਵਾ, ਉਹ ਕਿਹੜੀ ਸਾਡੇ ਘਰ ਜੰਮੀ ਪਲੀ ਆ।
ਉਹ ਜੰਮੀ ਪਲੀ ਤੇ ਨਹੀਂ ਹੈਗੀ ਸਾਬੀ, ਪਰ ਹੁਣ ਉਹ ਮਾਲਕਣ ਬਣਦੀ ਫਿਰਦੀ ਇੱਥੇ। ਜੰਮੀ ਪਲੀ ਤੇ ਨਹੀਂ ਹੈਗੀ, ਉਹ ਤੇ ਮੈਨੂੰ ਵੀ ਪਤਾ ਇਸ ਘਰ 'ਚ ਉਹਦਾ ਜਨਮ ਥੋੜਾ ਹੈਗਾ, ਪਰ ਜਿਹੜੇ ਬਾਪ ਦਾ ਤੂੰ ਪੁੱਤ ਆ ਉਸੇ ਬਾਪ ਦੀ ਉਹ ਵੀ ਧੀ ਆ, ਸਿਰਫ ਮਾਂ ਉਹਦੀ ਵੱਖਰੀ ਆ ਤੇ ਤੇਰੀ ਵੱਖਰੀ ਆ।
ਉਹ ਗੱਲ ਤੇ ਚਾਚਾ ਜੀ ਮੈਂ ਤੁਹਾਡੀ ਉਹ ਮੰਨਦਾ ਵਾਂ, ਪਰ ਹੁਣ ਜਾਇਦਾਦ ਥੋੜੀ ਉਹਦਾ ਹੱਕ ਬਣਦਾ, ਜਾਇਦਾਦ ਕਿੱਦਾਂ ਲੈ ਜੂ ਸਾਡੀ?
ਹਾਂ, ਨਹੀਂ ਜਾਇਦਾਦ ਉਹਨੂੰ ਦਵਾਂਗੇ ਤੇ ਨਹੀਂ ਥੋੜੀ ਕੀਤਿਆਂ, ਇਹ ਤੇ ਗੱਲ ਬਣ- ਬਣਦੀ ਆ। ਉਹਦੇ ਨਾਲ ਹੁਣ ਲੱਲਾ ਪਾਪਾ ਵੀ ਕਰਾਂਗੇ ਵੀ ਕੋਈ ਉਹਦੇ ਕੋਲ ਲਿਖਾਉਂਦੇ ਆ ਕੋਈ ਗੱਲਬਾਤ ਵਿੱਚ ਕਰਕੇ ਉਹਦੇ ਨਾਲ, ਪਰ ਤਰੀਕੇ ਨਾਲ ਲਿਖਾਉਣਾ ਪੈਣਾ ਸਾਬੀ ਉਹਨੂੰ। ਗਰਮ ਜੋਸ਼ੀ ਨਹੀਂ ਉਹਦੇ ਨਾਲ ਬਣਨਾ ਕੰਮ ਸਾਡਾ ਕੋਈ, ਗਰਮ ਖਿਆਲਾਂ ਦੇ ਨਾਲ ਨਹੀਂ ਸਾਡੇ ਨਾਲ ਸੂਤਰ ਆਉਣਾ ਦਾ ਕੰਮ ਉਹਦਾ ਕੋਈ।
ਚਾਚਾ ਜੀ ਮੈਂ ਤੇ ਜਦੋਂ ਉਹਨੂੰ ਵੇਖ ਲੈਣਾ ਨਾ, ਉਹਦਾ ਮੂੰਹ ਨਹੀਂ ਮੇਰੇ ਮੂੰਹ ਅੱਗੇ ਆਉਂਦਾ, ਅੱਖਾਂ ਅੱਗੇ ਆਉਂਦਾ, ਮੈਨੂੰ ਤੇ ਜ਼ਮੀਨ ਆਪਣੀ ਆਉਣ ਲੱਗ ਪੈਂਦੀ ਆ ਵੀ ਇਹਨੇ ਅੱਧ ਕਰਾਉਣਾ ਵਾ ਕਿਸੇ ਨਾ ਕਿਸੇ ਤਰ੍ਹਾਂ।
ਉਹ ਤੇ ਸਾਬੀ ਉਹ ਤੇ ਤੇਰੀ ਗੱਲ ਠੀਕ ਆ, ਜੇ- ਜਿਹੜੀ ਜ਼ਮੀਨ ਹੁੰਦੀ ਆ ਜੱਟ ਦੀ ਮਾਂ ਹੁੰਦੀ ਆ।
ਤਾਂ ਹੀ ਤੇ ਮੈਂ ਕਹਿਣ ਡਿਆ ਵਾਂ ਚਾਚਾ, ਇੰਨਾ ਔਖਾ ਵੇਲਾ ਸੀ ਤੁਹਾਡੇ ਸਾਹਮਣੇ, ਪੁਲਿਸ ਤਾਕਾਂ ਨੂੰ ਚੁੱਕ ਕੇ ਖੜਦੀ ਰਹੀ ਆ, ਤੇ ਤੁਹਾਡੇ ਕੋਲੋਂ ਹੱਥ ਧਾਰੇ ਫੜ ਲਏ, ਕਿਤੇ ਠੇਕੇ ਤੇ ਦੇਤੀ ਹਨਾ, ਜਾਂ ਚਾਚੇ ਦਿਲਬਾਗ ਹੁਣਾਂ ਨੂੰ ਕਿਤੇ ਠੇਕੇ ਤੇ ਦੇਤੀ, ਉਹਨਾਂ ਕੋਲੋਂ ਹੱਥ ਧਾਰੇ ਫੜ ਲਏ, ਆਪਾਂ ਟੋਟਾ ਨਹੀਂ ਹੋਣ ਦਿੱਤਾ ਜ਼ਮੀਨ ਦਾ ਚਾਚਾ।
ਹੂੰ ਉਹ ਨਹੀਂ ਪੁੱਤ,
ਤੇ ਹੁਣ ਇਹ ਦੋ ਟੁਕੜੇ ਕਰਨੇ, ਅੱਧੋ ਅੱਧ ਕਰਨੇ ਆ।
ਪੁੱਤ ਅੱਬਲ ਤੇ ਹੋਣ ਨਹੀਂ ਦੇਣਾ ਸੌ ਪਰਸੈਂਟ ਇਹ ਕੰਮ ਇਹ।
ਹਾਂਜੀ।
ਉਦੋਂ ਜੇ ਆਪਣੇ ਤੁਸੀਂ ਡੈਡੀ ਦੇ ਮਗਰੋਂ, ਭਾਊ ਦੇ ਮਗਰੋਂ, ਜੇ ਤੁਸੀਂ ਇੱਕ ਮਰਲਾ ਵੀ ਨਹੀਂ ਕਿਸੇ ਨੂੰ ਦਿੱਤਾ ਅਜੇ ਤੱਕ, ਗਰੀਬੀ ਕੱਟ ਲਈ ਆ, ਮਾੜੇ ਦਿਨ ਵੀ ਕੱਟ ਲਏ ਆ, ਭੁੱਖੇ ਵੀ ਰਹਿ ਰਿਆ ਤੁਸੀਂ ਦੋਵਾਂ ਮਾਂ ਪੁੱਤਾਂ ਨੇ, ਤੇ ਤੁਸੀਂ ਆਪਣੇ ਸਿਰ ਤੇ ਕੰਮ ਕੀਤਾ, ਮਨਜੀਤ ਦਾ ਵੀ ਵਿਆਹ ਕੀਤਾ, ਤੇਰਾ ਵੀ ਹੋਇਆ, ਪਹਿਲਾਂ ਵੀ ਹੋਇਆ, ਹੁਣ ਵੀ ਹੋਇਆ, ਹੈਂ, ਤੇ ਖਰਚੇ ਨਾ ਹੋਇਆ।
ਆਹੋ ਚਾਚਾ, ਹੋਰ ਕੀ ਆ।
ਜੇ ਘਰ ਪੈਸੇ ਅਹ, ਕੰਮ ਕੀਤਾ ਤੇ ਫੇਰ ਹੀ ਹੋਇਆ ਬੇਟਾ, ਉਦਾਂ ਕਿੱਥੋਂ ਹੋ ਸਕਦਾ?
ਹਾਂਜੀ
ਕੇਸ ਵੀ ਕੀਤੇ, ਕੇਸਾਂ ਦਾ ਕੰਮ ਵੀ ਕੁਛ ਨਜਿੱਠੇ ਵੀ ਆ, ਕੁਛ ਚੱਲਦੇ ਵੀ ਆ।
ਹਾਂਜੀ। ਚਾਚਾ ਪੈਸੇ ਸਾਰੇ ਕੇਸਾਂ 'ਚ ਵੀ ਤੇ ਤੁਹਾਡੇ ਹੱਥੀਂ ਗਏ ਆ,
ਮੈਨੂੰ ਪਤਾ ਸਾਰਾ ਹੀ ਖਰਚਾ ਮੇਰੇ ਮੈਂ ਹੀ ਕੀਤਾ ਨਾਲ ਹੋ ਕੇ।
ਤੇ ਤੁਹਾਡੇ ਤੋਂ ਕੋਈ ਓਹਲਾ ਨਹੀਂ ਆ ਵੀ ਕਿੱਥੋਂ ਲਿਆਂਦੇ ਪੈਸੇ, ਕਿੱਦਾਂ ਕੀਤੇ ਆ।
ਨਹੀਂ ਉਹਲਾ ਨਹੀਂ ਉਹਲਾ ਬੇਟਾ, ਤਾਂ ਹੀ ਅਹ, ਬਚਾ ਰਿਹਾ ਵਾ ਤੁਹਾਡਾ, ਤੁਸੀਂ ਖਰਚਾ ਘੱਟ ਕੀਤਾ।
ਮੂੰਹ ਬੰਨ ਕੇ ਖਰਚਾ ਕੀਤਾ ਵਾ।
ਹਾਂਜੀ।
ਤੇ ਜੇ ਤੁਸੀਂ ਖੁੱਲਾ ਖਰਚਾ ਕਰਦੇ, ਜ਼ਮੀਨ ਵਿਕ ਜਾਣੀ ਸਾਰੀ ਅੱਜ ਨੂੰ। ਤੇ ਹੁਣ ਇਹ ਜਿਹੜੀ ਕੁੜੀ ਆ ਗਈ ਆ,
ਤੇ ਆ ਵੀ ਚਾਚਾ ਵਿਕਣ ਤੋਂ ਘੱਟ ਥੋੜੀ ਆ, ਜਦੋਂ ਦੋ ਟੋਟੇ ਹੋ ਗਏ, ਆਪਾਂ ਤੇ ਆਪਣੀ ਵਾਹੀ ਜੋਤੀ ਕਰ ਲੈਣੀ, ਉਹਨੇ ਵਾਹੁਣੀ ਜੋਤੀ ਜੋਤਣੀ ਥੋੜੀ, ਉਹਨੇ ਤੇ ਵੇਚ ਕੇ ਗਾਂਹ ਜਾਣਾ।
ਮੈਂ ਤੈਨੂੰ ਇੱਕ ਵਾਅਦੇ ਨਾਲ ਗੱਲ ਕਹਿੰਦਾ ਵਾਂ, ਜ਼ਮੀਨ ਦੇ ਵਿੱਚ ਮੈਂ ਇਹਨੂੰ ਸੌ ਪਰਸੈਂਟ ਮਾਲਕ ਨਹੀਂ ਬਣਨ ਦਊਂਗਾ।
ਹਾਂਜੀ।
ਬੜੀਆਂ ਕਾਨੂੰਨ ਦੀਆਂ ਘੁੰਡੀਆਂ ਵਾ, ਕਾਨੂੰਨ ਦੇ ਹੱਥ ਬੜੇ ਲੰਮੇ ਆ, ਕੀ ਕਰੂਗੀ ਸਾਨੂੰ ਥੋੜੀ ਕਿਤੇ ਆ।
ਉਹ ਚਾਚਾ ਮੈਨੂੰ ਡਰ ਇਹ ਆਉਂਦਾ ਵੀ ਜਿਹੜੀ ਜਾਇਦਾਦ ਬੋਲਦੀ ਸਾਡੇ ਪਿਓ ਦੇ ਨਾਂ ਬੋਲਦੀ, ਉਹ ਮੇਰੇ ਨਾਂ ਹੋ ਜੇ ਕਿੰਨਾ ਕਿਸ ਤਰ੍ਹਾਂ।
ਉਹ ਵੀ ਹੁਣ ਮੈਂ ਉਹਦੇ ਕੋਲ ਜਾਣਾ ਵਾ, ਇੱਕ ਮੈਂ ਪਲਾਨ ਬਣਾ ਲਿਆ ਹੋਰ।
ਹਾਂਜੀ।
ਪਲਾਨ ਇਹ ਬਣਾਇਆ ਵਾ ਵੀ ਉਹਨੂੰ ਮੈਂ ਇਹ ਗੱਲ ਕਹਿੰਦਾ ਵਾਂ ਕਿ ਬੇਟਾ ਆਪਣੇ ਡੈਡੀ ਦਾ, ਸਾਡੇ ਭਾਊ ਦਾ ਡੈਥ ਸਰਟੀਫਿਕੇਟ ਲੈ ਕੇ ਆ।
ਜੇ ਕਿਤੇ ਮਿਲ ਜੇ ਨਾ ਚਾਚਾ, ਤੇ ਫੇਰ ਤੇ ਨਾ ਮੈਂ ਕਹਿੰਦਾ ਵੀ ਸੌ ਚੋਂ ਸੌ ਪਰਸੈਂਟ ਉਹ ਜਿੰਨਾ ਮਰਜ਼ੀ ਜ਼ੋਰ ਲਾ ਲੇ, ਉਹ ਕੁਛ ਨਹੀਂ ਕਰ ਸਕਦੀ ਫਿਰ।
ਹਾਂ, ਉਹ ਤੁਹਾਡੇ ਤੇ ਤੇ ਵਿਸ਼ਵਾਸ ਨਹੀਂ ਉਹ ਕਰਦੀ। ਸੁਣ ਲਾ ਗੱਲ ਮੇਰੀ ਹੁਣ ਵੀ, ਨਾ ਤੇਰੇ ਤੇ ਕਰਦੀ ਆ ਤੇ ਨਾ ਕਰਦੀ ਆ ਭਾਬੀ ਦੇ ਉੱਤੇ, ਮੰਮੀ ਤੇਰੀ ਤੇ।
ਹਾਂ ਹਾਂ।
ਤੇ ਹੁਣ ਇਹੋ ਹੀ ਗੱਲ ਵਾ ਵੀ ਉਹਨੂੰ ਮੈਂ ਕਹਿੰਦਾ ਵਾ ਵੀ ਆਪਣੇ ਡੈਡੀ ਦਾ, ਭਾਜੀ ਦਾ ਲਿਆ, ਸਾਡੇ ਭਾਊ ਦਾ ਡੈਥ ਸਰਟੀਫਿਕੇਟ, ਤੇ ਬੇਟਾ ਤੂੰ ਇਸ ਘਰ 'ਚ ਹੀ ਰਵੇਂਗੀ, ਠੀਕ ਆ, ਇਹ ਘਰ ਸਾਰਾ ਤੇਰਾ ਵਾ।
ਹਾਂਜੀ।
ਉਹਨੂੰ ਹਵਾ ਹੀ ਇੰਨੀ ਦੇ ਦਿੰਨੇ ਆ ਵੀ ਉਹ ਘਰ ਦੇ ਵਿੱਚ ਨਾ ਉੱਡੀ ਫਿਰੇ ਵਿੱਚ ਸਾਰੇ 'ਚ ਵੀ ਘਰ ਮੇਰਾ ਹੀ ਆ, ਮੇਰਾ ਹੀ ਆ।
ਹਾਂ
ਤੇ ਮੁੜ ਕੇ ਉਹਨੂੰ ਖੜ ਕੇ ਨਾ ਤਹਿਸੀਲਦਾਰ ਦੇ ਕੋਲ ਤੇ ਉਹਦੇ ਕੋਲ ਇੱਕ ਐਫੀਡੇਵਿਟ ਲਿਖਾ ਲੈਂਦੇ ਆ, ਤੇ ਜ਼ਮੀਨ ਜਿਹੜੀ ਸਾਰੀ ਆ ਉਹ ਤੇਰੇ ਨਾਂ ਇਕੱਲੇ ਨਾਲ ਕਰ ਦੇਣੀ ਆ।
ਹਾਂ।
ਭਾਬੀ ਨੂੰ ਵੀ ਸਮਝਾਵਾਂਗੇ, ਮਾਂ ਤੇਰੀ ਨੂੰ ਵੀ, ਮੇਰੀ ਸੁਣ ਲਾ ਨਾ ਗੱਲ, ਉਹਨੂੰ ਸਮਝਾਵਾਂਗੇ ਵੀ ਭਾਬੀ ਇਹ ਪੁੱਤ ਤੇਰਾ ਹੀ ਆ, ਤੇਰੀ ਸੇਵਾ ਕਰਦਾ ਵਾ, ਤੇਰੀ ਮੰਨਦਾ ਵਾ ਕਿ ਨਹੀਂ ਮੰਨਦਾ।
ਚਾਚਾ ਉਹ ਹਾਂਜੀ। ਹੂੰ।
ਮੰਮੀ ਤੇਰੀ ਨੂੰ ਸਮਝਾ ਕੇ ਤੇ ਨਾਲ ਉਹਦੇ ਵੀ ਬਿਆਨ ਦਵਾ ਦਾਂਗੇ, ਇਹਦੇ ਵੀ ਦਵਾ ਦਾਂਗੇ, ਤੇ ਮਨਜੀਤ ਕੋ ਵੀ ਬਾਹਰੋਂ ਐਫੀਡੇਵਿਟ ਮੰਗਾ ਲਾਂਗੇ ਉੱਥੋਂ, ਮੁਖਤਾਰਨਾਮਾ ਉਹਦਾ ਬਾਹਰੋਂ, ਤੇ ਉਹ ਵੀ ਸਾਰਾ ਕੰਮ ਕਰਕੇ ਸਿਆਪਾ ਸਾਰਾ।
ਹਾਂ ਹਾਂ।
ਇਹ ਸਾਢੇ ਪੰਜ ਪੈਲੀਆਂ ਜ਼ਮੀਨ ਦੀਆਂ ਵਾ ਤੇਰੀਆਂ, ਉਹ ਇੱਕ ਨਹੀਂ ਦੋ ਨਹੀਂ ਗੀਆਂ।
ਹਾਂਜੀ ਹਾਂਜੀ ਹਾਂਜੀ।
ਤੇ ਬੰਬੀ ਵੀ ਜਿਹੜੀ ਉਹ ਵੀ ਤੇਰੇ ਡੈਡੀ ਦੇ ਨਾਂ ਤੇ ਲੱਗੀ ਆ, ਕਨੈਕਸ਼ਨ ਵੀ ਉਹਦੇ ਨਾਂ ਤੇ ਚੱਲਦਾ ਵਾ, ਤੇ ਉਹ ਕਨੈਕਸ਼ਨ ਵੀ ਜਿਹੜਾ ਉਹ ਵੀ ਲਿਖਾਉਣਾ ਵਾ ਨਾਂ, ਸਾਰਾ ਹੀ ਸਿਆਪਾ ਹੀ ਮੁਕਾਉਣਾ ਵਾ, ਪਰ ਉਹਨੂੰ ਮਾੜਾ ਨਹੀਂ ਉਹ ਪੁੱਤ ਹੁਣ ਕਹਿਣਾ।
ਆਹੋ ਪਤਾ ਹੀ ਆ ਤੁਹਾਨੂੰ। ਹਾਂਜੀ।
ਫੋਨ ਮੈਂ ਕੀ ਕਰਨਾ ਵਾ, ਫੋਨ ਦਾ ਤੇ ਇੱਕ ਬਹਾਨਾ ਹੀ ਆ, ਚਲ ਆਪੇ ਬਾਅਦ ਚ ਕਰ ਲੂਗਾ ਫੋਨ। ਪਰ ਮੈਨੂੰ ਸਮਝ ਨਹੀਂ ਆਉਣ ਡਈ ਕਿ ਸੁੱਖ ਭਾਬੀ ਨੇ ਰੋਟੀ ਕਿਉਂ ਨਹੀਂ ਖਾਣ ਦਿੱਤੀ ਇਹਨਾਂ ਨੇ। ਇਹ ਰੋਟੀ ਮੈਂ ਪਾ ਕੇ ਆਈ ਥਾਲੀ 'ਚ ਤੇ ਉਹ ਭਾਬੀ ਸੁੱਖ ਆਪ ਹੀ ਤੇ ਲੈ ਕੇ ਆਈ, ਪਰ ਮੰਮੀ ਨੇ ਉਹਨੂੰ ਰੋਟੀ ਪਤਾ ਨਹੀਂ ਕਿਉਂ ਨਹੀਂ ਖਾਣ ਦਿੱਤੀ, ਕਿਉਂਕਿ ਇੱਦਾਂ ਤੇ ਹੋ ਨਹੀਂ ਸਕਦਾ ਜੇ ਕੋਈ ਗੱਲ ਨਾ ਹੋਵੇ ਤਾਂ ਮੰਮੀ ਨੇ ਰੋਟੀ ਹੱਥੋਂ ਖੋਹ ਕੇ ਖਾਣੀ ਨਹੀਂ। ਇਹ ਤਾਂ ਬੜੇ ਗੁੱਸੇ 'ਚ ਰੋਟੀ ਲੈ ਕੇ ਗਈ ਹੈ। ਸਮਝ ਨਹੀਂ ਆਉਂਦੀ ਕਿ ਇਹ ਕੀ ਚਾਹੁਣ ਡੇ ਆ, ਜਾਂ ਫਿਰ ਇਹ ਸੁੱਖ ਦਾ ਕੋਈ ਨੁਕਸਾਨ ਕਰਨਾ ਚਾਹੁੰਦੇ ਆ ਤੇ ਬੁਰੀ ਮੈਨੂੰ ਬਣਾਉਣਾ ਚਾਹੁੰਦੇ ਆ ਕਿ ਅਸੀਂ ਇਹਨੂੰ ਬੁਰੇ ਬਣਾ ਦਈਏ। ਹੁਣ ਵੀ ਤਾਂ ਇਹੀ ਚੀਜ਼ ਹੋਈ ਆ ਕਿ ਉਹਦੇ ਹੱਥੋਂ ਰੋਟੀ ਨਹੀਂ ਖਾਣੀ, ਕਿ ਨਫ਼ਰਤ ਸੁੱਖ ਦੇ ਮਨ 'ਚ ਕਿਸ ਤਰ੍ਹਾਂ ਪਾਉਣਾ ਚਾਹੁੰਦੇ ਆ। ਨਫ਼ਰਤ ਦੀ ਗੱਲ ਹੀ ਛੱਡ, ਬਸ ਇਹ ਆ ਮੈਨੂੰ ਕਿ ਸੁੱਖ ਦਾ ਕੋਈ ਨੁਕਸਾਨ ਨਾ ਕਰਨ, ਮੈਨੂੰ ਇਹੀ ਚੀਜ਼ ਆ। ਮੈਂ ਤਾਂ ਨਾ ਸੁੱਖ ਭਾਬੀ ਨੂੰ ਬਾਰ-ਬਾਰ ਕਹਿ ਵੀ ਨਹੀਂ ਇਹ ਚੀਜ਼ ਸਕਦੀ। ਜੇ ਮੈਂ ਇਹ ਚੀਜ਼ ਕਹੂੰਗੀ ਨਾ ਤਾਂ ਉਹਨਾਂ ਦੀ ਟੈਨਸ਼ਨ ਹੀ ਬੜੀ ਲੈਣੀ ਆ, ਪਰ ਉਹਦੇ ਨਾਲ ਵੱਧ ਟੈਨਸ਼ਨ ਮੈਨੂੰ ਹੋਣ ਡਈ ਆ ਕਿ ਪਤਾ ਨਹੀਂ ਕੀ ਇਹਦੇ ਦਿਮਾਗ 'ਚ ਚੱਲਣ ਡਿਆ, ਕੀ ਨਹੀਂ ਚੱਲਣ ਡਿਆ। ਕੀ ਕਰਾਂ ਮਨਾ, ਕੋਈ ਸਮਝ ਨਹੀਂ ਆਉਣ ਡਈ।
ਛੇ ਮਹੀਨੇ ਕੱਢੋ ਔਖੇ ਸੌਖੇ।
ਚਾਚਾ ਛੇ ਮਹੀਨੇ ਤੇ ਬੜਾ ਲੰਮਾ ਟਾਈਮ ਹੋ ਜਾਣਾ ਵਾ।
ਉਹ ਬੇਟਾ ਛੇ ਮਹੀਨਿਆਂ ਨੂੰ ਉਹਨੇ ਸੈਟਅਪ, ਉਹਨੂੰ ਇਦਾਂ ਕਰੋ, ਮੈਂ ਦੱਸਦਾ ਤੁਹਾਨੂੰ ਗੱਲ,
ਚਾਚਾ ਛੇਆਂ ਮਹੀਨਿਆਂ ਚ ਉਹਨੇ ਤੇ ਰਲ ਘੁਲ ਜਾਣਾ ਸਾਡੇ ਨਾਲ।
ਰਲ ਘੁਲ ਜਾਊਗੀ ਨਾ ਤੇ ਸਾਨੂੰ ਵਾਧਾ ਹੋ ਜਾਣਾ ਇਸ ਗੱਲ ਦਾ। ਅਸੀਂ ਲਿਖਾਉਣਾ ਪੈਣਾ ਸਭ ਕੁਛ ਉਹਦੇ ਕੋਲ, ਤੇ ਜੇ ਉਹਨੂੰ ਗਰਮ ਕੀਤਾ ਖਿਆਲ, ਗਰਮ ਖਿਆਲ ਉਹਦਾ ਰੱਖੇ ਤੇ ਉਹਨੇ ਸਾਡੀ ਮੰਨਣੀ ਨਹੀਂ ਇੱਕ ਵੀ।
ਉਹ ਚਾਚਾ ਉਹਨੂੰ ਛੇ ਮਹੀਨੇ ਝੱਲਣਾ ਕਿੰਨੇ ਆ?
ਚਲੋ ਕੋਈ ਨਹੀਂ, ਫਿਰ ਘੱਟ ਚੱਲ ਲੈਂਦੇ ਹਾਂ, ਥੋੜ੍ਹਾ ਥੋੜ੍ਹੇ ਸਮੇਂ 'ਚ ਕਰ ਲੈਂਦੇ ਹਾਂ ਪੂਰਾ ਕੰਮ ਹੈ, ਥੋੜ੍ਹਾ ਸਮਾਂ ਥੋੜ੍ਹੇ ਸਮੇਂ 'ਚ ਕਰ ਲੈਂਦੇ ਹਾਂ।
ਆਹੋ ਥੋੜਾ ਟਾਈਮ ਲਾਓ ਤੇ ਦੂਜੀ ਗੱਲ ਨਾ ਘਰ ਆਓ ਤੇ ਬਿਠਾਲ ਕੇ ਮੰਮੀ ਨੂੰ ਵੀ ਇਹ ਗੱਲ ਸਮਝਾਓ ਵੀ ਉਹਦੇ ਨਾਲ ਫਿਰ ਬਹਿਸ ਵਸਾਈ ਕਰਨੀ ਕਰਦੇ ਬੰਦ, ਜੀ ਹਜ਼ੂਰੀ ਕਰਨੀ ਪੈਣੀ ਉਹਦੀ ਤਿੰਨ ਚਾਰ ਮਹੀਨੇ।
ਹੈਂ ਨਹੀਂ, ਮੈਂ ਭਾ ਭਾਬੀ ਨੂੰ ਵੀ ਕਹਿੰਦਾ ਤੇ ਮੈਂ ਸੁੱਖ ਨੂੰ ਵੀ ਕਹਿੰਦਾ ਵਾਂ ਇਹ ਬੇਟਾ ਤੂੰ ਵੀ ਇਹਦੇ ਨਾਲ ਘੁਲ ਮਿਲ ਕੇ ਰਹਿਣਾ ਵਾ।
ਚਾਚਾ ਸੁੱਖ ਤੇ ਅੱਗੇ ਘੁਲੀ ਮਿਲੀ ਆ, ਉਹ ਤੇ ਉਹਦੀ ਪੂਰੀ ਤਾਬਿਆਦਾਰੀ ਕਰਦੀ ਆ ਤੇ।
ਚਲੋ ਉਹ ਫਿਰ ਉਹ ਸਾਨੂੰ ਉਹਦਾ ਵਾਧਾ ਹੋ ਜਾਣਾ, ਸਾਨੂੰ ਫਾਇਦਾ ਹੋ ਜਾਣਾ ਉਹਦਾ। ਉਹਦਾ ਇਰਾਦਾ ਵਾ ਵੀ ਮੇਰੇ ਨਾਲ ਇੱਕ ਜੀ ਤੇ ਮੇਰੇ ਨਾਲ ਤੁਰਿਆ ਫਿਰਦਾ ਵਾ ਇਹਨਾਂ ਦੇ ਵਿੱਚੋਂ,
ਆਹੋ ਉਹ ਤੇ ਗੱਲ ਹੈਗੀ ਆ।
ਉਹਦੇ 'ਚ ਸਾਨੂੰ ਵਾਧਾ ਵਾ। ਜੇ ਉਹ ਕੁੜੀ ਸਾਡੇ ਨਾਲ ਹੋ ਸਕਦਾ ਤੇਰੇ ਨਾਲੋਂ ਵੀ ਤੇ ਤੇਰੀ ਮੰਮੀ ਨਾਲੋਂ ਵੀ ਉਹ ਸਿਆਣੀ ਹੋਵੇ, ਜਿਹੜੀ ਸਾਡੇ ਘਰ 'ਚ ਆਈ ਆ ਕੁੜੀ, ਉਹ ਜਿਹੜੀ ਸੁੱਖ ਵਾ ਆਪਣੀ, ਉਹਨੂੰ ਪਤਾ ਵਾ ਇਹ ਕੰਮ ਦਾ ਵੀ ਇਹ ਕੰਮ ਕਿੱਦਾਂ ਆਉਣਾ, ਉਹਨੂੰ ਪਤਾ ਲੱਗ ਗਿਆ ਹੋਣਾ ਮਾੜਾ ਮੋਟਾ।
ਸਿਆਣੀ ਸਿਉਣੀ ਦਾ ਤੇ ਮੈਨੂੰ ਪਤਾ ਨਹੀਂ, ਉਹ ਉਹ ਸਬਜ਼ੀ 'ਚ ਘਿਓ ਪਾ ਪਾ ਕੇ ਜ਼ਰੂਰ ਉਹਨੂੰ ਖਵਾਉਂਦੀ ਉਹ।
ਹਾਂ
ਹਾਂ ਹੋਰ ਕੀ ਆ, ਕਦੀ ਆਪਾਂ ਤੇ ਖਾਧਾ ਨਹੀਂ।
ਅੱਛਾ, ਚਲੋ ਕੀ ਪਤਾ ਘਿਓ ਹੀ ਸਾਡੇ ਵਾਰਾ ਜੇ, ਘਿਓ ਹੀ ਵਾਰਾ ਜੇ ਪੁੱਤ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਗੀ।
ਆਹੋ ਉਹ ਤੇ ਗੱਲ ਹੈਗੀ। ਤੁਸੀਂ ਨਾ ਚਾਚਾ ਮੰਮੀ ਨੂੰ ਆਣ ਕੇ ਸਮਝਾਓ ਫਿਰ ਸਵੇਰੇ।
ਮੈਂ ਸਮਝਾਉਣਾ ਵਾ। ਚਲੋ ਹੁਣ ਮੈਂ ਆਹ ਟਰਾਲੀ ਜਿਹੜੀ ਚਲਾਵਾਂ ਕਣਕ ਦੀ ਭਰੀ ਆ,
ਮੈਂ ਤੇ ਸੋਚਣ ਡਿਆ ਤੁਸੀਂ ਛੇ ਮਹੀਨੇ ਕਹਿਤਾ, ਉਹ ਤੇ ਉਹਦਾ ਚਿਹਰਾ ਵੇਖ ਲਈਏ ਤੇ ਇਦਾਂ ਲੱਗਦਾ ਵੀ ਹੁਣੇ ਲੁੱਟਣ ਲਈ ਆ ਗਈ ਸਾਡੇ ਘਰ।
ਉਹ ਨਹੀਂ ਲੁੱਟਦੀ, ਕਿਤੇ ਨਹੀਂ ਜਾਂਦੀ ਉਹ। ਉਹ ਹੁਣ ਉਹਦਾ ਆਧਾਰ ਕਾਰਡ ਮੈਂ ਲੈ ਲਿਆ, ਮੇਰੀ ਗੱਲ ਤਾਂ ਸੁਣ ਲਾ ਨਾ, ਲੁੱਟ ਕੇ ਉਹਨੇ ਜਾਣਾ, ਜਾਣਾ ਕਿਹਦੇ ਕੋ ਆ, ਕਿਹੜੀ ਮਾਸੀ ਕੋ ਜਾਣਾ ਉਹਨੇ?
ਹੂੰ ਉਹ ਚਾਚਾ ਡੁਪਲੀਕੇਟ ਵੀ ਬੜੇ ਬਣ ਜਾਂਦੇ ਈ ਓ।
ਨਹੀਂ ਨਹੀਂ, ਡੁਪਲੀਕੇਟ ਨਹੀਂ ਗਾ, ਅਸਲੀ ਆ ਸਾਰਾ ਹੀ ਉਹ, ਸਭ ਅਸਲੀ ਆ।
ਅੱਛਾ
ਹਾਂ, ਤੁਸੀਂ ਮਤ ਸੋਚੋ ਵੀ ਉਹ ਡੁਪਲੀਕੇਟ ਆ, ਹੈ ਉਹ ਤੇ ਸਾਡੇ 'ਚ ਹੀਨਾ ਹੀਨਾ ਤੇ ਫਰਕ ਵਾ ਸਾਡਾ ਬੇਟਾ, ਸਭ ਕੁਝ ਅਸਲੀ ਆ। ਤੇ ਹੁਣ ਤੂੰ ਕੋਈ ਗੱਲ ਨਹੀਂ, ਮੈਂ ਹੁਣ ਇਹਨੂੰ ਟਰਾਲੀ ਨੂੰ ਤਲਾਵ ਨਾ ਤੇ ਮੈਂ ਕੱਲ੍ਹ ਵੇਖੂੰਗਾ, ਕੱਲ੍ਹ ਆਊਂਗਾ ਤੇਰੇ ਕੋਲ, ਠੀਕ ਆ?
ਆਹੋ ਵੇਖ ਲਿਓ ਟਾਈਮ ਕੱਢ ਕੇ
ਹੁਣ ਤੇ ਹਨੇਰਾ ਹੋ ਗਿਆ, ਹੁਣ ਤੇ ਛੇ ਸੱਤ ਵੱਜ ਚੱਲੇ ਆ ਰਾਤ ਦੇ, ਸ਼ਾਮ ਦੇ, ਤੇ ਹੁਣ ਮੈਂ ਟਰਾਲੀ ਖਾਲੀ ਕਰਾਉਣਾ ਪੁੱਤ।
ਤੁਸੀਂ। ਮੈਂ ਤੇ ਕਹਿੰਦਾ ਚਾਚਾ ਜੀ ਇੱਦਾਂ ਨਾ ਸਾਹਮਣੇ ਉਹਦੇ ਸਾਨੂੰ ਵੀ ਸੱਦਿਓ, ਮੰਮੀ ਨੂੰ ਵੀ ਤੇ ਮੈਨੂੰ ਵੀ, ਤੇ ਜਿੱਦਾਂ ਫੈਸਲਾ ਜਿਹਾ ਨਹੀਂ ਕਰਾਈਦਾ ਇੱਦਾਂ ਕਰਾ ਦਿਓ ਬਾਅਦ ਚ।
ਹਾਂ ਹੂੰ ਨਹੀਂ, ਪਹਿਲਾਂ ਤੇ ਸੱਦਣਾ, ਪਹਿਲਾਂ ਤੇ ਭਾਬੀ ਨੂੰ ਸਮਝਾਉਣਾ ਪੈਣਾ, ਸੁਣ ਲਾ।
ਹਾਂ
ਉਹਨੂੰ ਕਵਾਂਗੇ ਵੀ ਇਹ ਹੁਣ ਜ਼ਿਆਦਾ ਇਹਦੇ ਨਾਲ ਤਲਖੀ ਨਹੀਂ ਕਰਨੀ।
ਹਾਂ
ਫੇਰ ਉਹਨੂੰ ਵੀ ਸਮਝ ਬੇਟਾ ਤੂੰ ਇਸ ਘਰ ਦੀ ਤੂੰ ਮਾਲਕਣੀ ਆ, ਹੈਂ, ਇਹ ਘਰ ਤੇਰਾ ਹੀ ਆ ਪੁੱਤ ਸਾਰਾ ਹੀ।
ਹਾਂ ਹੂੰ
ਉਹਨੂੰ ਭਰੋਸੇ 'ਚ ਲੈਣਾ ਜਿੰਨਾ ਲਿਆ ਗਿਆ, ਜੇ ਭਰੋਸੇ 'ਚ ਨਾ ਲਿਆ ਤੇ ਉਹ ਸਾਡੇ ਵਾਸਤੇ ਕੈਂਸਰ ਬਣ ਜਾਣੀ ਆ ਕੁੜੀ ਵੀ, ਉਹ ਐਡੀ ਵੱਡਾ ਕੰਮ ਹੋ ਜਾਣਾ।
ਹਾਂ ਹੂੰ
ਇਹ ਗੱਲ ਵੇਖ ਲਾ ਮਰਜ਼ੀ ਆਪਣੀ। ਇਹ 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 ਲਾਗੋਂ ਦਸ ਬੰਦੇ ਹੋਰ ਪੈਣੇ ਆ, ਜੇ ਉਹਦੇ ਨਾਲ ਚੜ੍ਹ ਗਿਆ ਇੰਤਕਾਲ, ਉਹਨੇ ਕਿ ਵੇਚ ਕੇ ਪੈਲੀ ਲਾ ਕੇ ਅੰਗੂਠਾ ਤੇ ਗਾਂਹ ਜਾਣਾ, ਤੁਰਦੀ ਹੋਣਾ ਉੱਥੋਂ। ਤੇ ਕੀ ਪਤਾ ਉਹਦੇ ਘਰ ਵਾਲੇ ਨੇ ਨਹੀਂ ਗੱਲ, ਉਹ ਪ੍ਰਾਹੁਣੇ ਨੇ ਨਹੀਂ ਮਾਰ ਦੇਣਾ ਦਬਕਾ ਨੂੰ ਵੀ ਜਾ ਲਿਆ ਜਿਹੜੀ ਹੈਗੀ ਆ।
ਆਹੋ
ਜੇ ਵੀਹ ਲੱਖ ਨੂੰ ਵਿਕਦੀ ਆ ਤੇ ਉਹਨੇ ਕਹਿਣਾ ਮੇਰੀ ਪੰਦਰਾਂ 'ਚ ਵਿਕ ਜਾਵੇ।
ਸੱਚ ਇਹ ਵੀ ਗੱਲ ਈ ਓ ਚਾਚਾ।
ਹੈਂ, ਚੋਰਾਂ ਦੇ ਕੱਪੜੇ ਡਾਂਗਾਂ ਦੇ ਗੱਜ ਬਣ ਜਾਣੇ ਉੱਥੇ,
ਚਾਚਾ ਜੇ ਪ੍ਰਾਹੁਣਾ ਉਹਦਾ ਆ ਗਿਆ ਫੇਰ?
ਉਹ ਸਿਆਪਾ ਪੈ ਜਾਣਾ ਬੜਾ ਵੱਡਾ। ਉਹਦੇ ਤੋਂ ਇਹ ਪਹਿਲਾਂ ਤਾਂ ਹੀ ਰੱਖਣਾ ਲੱਲਾ ਪੱਪਾ ਕਰਕੇ ਉਹਨੂੰ। ਹੈਂ
ਚਾਚਾ ਛੇ ਮਹੀਨੇ ਨਹੀਂ ਹੋਏ ਚੱਲਣੇ, ਜੇ ਦੇ ਲੈ ਕੇ ਕੋ ਨਾ ਕੋ ਛੇਤੀ ਹੁੰਦਾ ਨਾ ਕੰਮ, ਕਰਾਓ ਚਾਚਾ, ਜੇ ਵਾਕਿਆ ਹੀ ਪ੍ਰਾਹੁਣਾ ਆ ਗਿਆ ਉਹਦਾ ਤੇ ਇਹ ਤੇ ਦੋ ਜਣੇ ਹੋ ਜਾਣੇ ਆ।
ਕੀ ਪਤਾ ਉਹ ਪ੍ਰਾਹੁਣਾ ਕਿੱਦਾਂ ਦਾ ਵਾ, ਭਲਾ ਮਾਨਸ ਕੇ ਬਦਮਾਸ਼ ਆ ਜਿੱਦਾਂ।
ਉਹ ਜਿਹੜੀ ਇਹ ਇਹ ਭਲੀ ਮਾਨਸ ਨਹੀਂ ਆ, ਪ੍ਰਾਹੁਣਾ ਭਲਾ ਮਾਨਸ ਹੋਊਗਾ?
ਹੈਂ ਹੈਂ ਨਹੀਂ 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 ਭਲਾ ਮਾਨਸ ਨਹੀਂ ਹੋਣਾ। ਜੇ ਭਲਾ ਮਾਨਸ ਨਹੀਂ ਹੋਊਗਾ ਤੇ ਇਹਨੇ ਕਹਿਣਾ ਵਾ ਵੀ ਆ ਸਾਨੂੰ ਪੈਸੇ ਇੰਨੇ ਮਿਲਣੇ, ਢਾਈ ਕਿੱਲੇ ਜ਼ਮੀਨ ਦੇ ਮੈਨੂੰ ਮਿਲਣੇ ਆ, ਪੰਜਾਹ ਸੱਠ ਲੱਖ ਰੁਪਈਏ ਦੀ ਜਾਇਦਾਦ ਵਾ ਉਹ।
ਉਹ
ਉਹਨੇ ਉਹਨੇ ਭਰਾਉਣੇ ਢਿੱਲ ਗੁਜ਼ਾਰਨੀ ਆ?
ਚਾਚਾ, ਨਾਲੇ ਜੇ ਭਲਾ ਮਾਨਸ ਹੁੰਦਾ ਤੇ ਇੱਥੇ ਤੱਕ ਆਉਣ ਦੇਣਾ ਸੀ ਉਹਨੇ?
ਕਦੀ ਨਹੀਂ ਢਿੱਲ ਗੁਜ਼ਾਰਨੀ। ਹਾਂ, ਨਹੀਂ ਆਉਣਾ, ਉਹਨੇ ਕਹਿਣਾ ਤੂੰ ਕਿੱਧਰ ਚੱਲੀ ਆ, ਤੂੰ ਕਿੱਧਰ ਤੁਰੀ ਫਿਰਦੀ ਆ। ਸ਼ੈ ਉਹਦੀ ਆ ਪ੍ਰਾਹੁਣੇ ਦੀ ਮਗਰ ਇਹਦੇ ਪੂਰੀ। ਯਾਰ ਕਿਸੇ ਨੂੰ ਤੇ ਰੁਪਈਆ ਲੱਖ ਮਿਲ ਜੇ ਤੇ ਉਹ ਉਹ ਨਹੀਂ ਲਾਗੇ ਲੱਗਦਾ ਜਿਹਨੂੰ ਪੰਜਾਹ ਸੱਠ ਲੱਖ ਦੀ ਜਾਇਦਾਦ ਆ। ਤੇ ਸਾਡੇ ਲਾਗੇ ਤੇ ਅੱਗੇ ਦੋ ਤਿੰਨ ਜਾਣੇ ਤੁਰੇ ਫਿਰਦੇ ਆ ਇਦਾਂ ਦੇ ਜਿਹੜੇ ਰੁਪਈਆਂ ਦੀ ਪੰਡ ਲੈ ਕੇ ਤੁਰੇ ਫਿਰਦੇ ਆ।
ਚਾਚਾ, ਤੁਸੀਂ ਮੈਨੂੰ ਇੰਨਾ ਨਾ ਡਰਾਓ, ਮੈਂ ਚੱਲਿਆ ਹੀ ਹਾਂ, ਠੀਕ ਆ? ਤੇ ਤੁਸੀਂ ਟਾਈਮ ਕੱਢ ਕੇ ਸਵੇਰੇ ਆਓ।
ਨਹੀਂ ਚੱਲ ਕੋਈ ਨਹੀਂ ਪੁੱਤ, ਡਰਨ ਦੀ ਨਹੀਂ ਗੱਲ ਕੋਈ, ਦਲੇਰ ਹੋ ਕੇ ਰਹਿਣਾ ਪੈਣਾ ਥੋੜਾ ਜਿਹਾ। ਜੇ ਦਿਲ ਵੀ ਛੋਟਾ ਕਰੇਗਾ ਤਾਂ ਵੀ ਨਹੀਂ ਉਹ ਗੱਲ ਬਣਨੀ ਪੁੱਤ, ਫੇਰ ਕੰਮ ਖਰਾਬ ਹੋਣਾ ਵਾ। ਥੋੜਾ ਜਿਹਾ ਪੈਰ ਲਾ ਕੇ ਰੱਖਣਾ ਪੈਣਾ ਜ਼ਮੀਨ ਤੇ ਤੁਹਾਨੂੰ ਵੀ ਹੁਣ।
ਆਹੋ, ਉਹ ਤੇ ਗੱਲ ਹੈਗੀ। ਚਲੋ ਸਵੇਰੇ ਆਇਓ ਚਾਚਾ ਫਿਰ।
ਚੱਲ ਮੈਂ ਆਉਂਗਾ ਸਵੇਰੇ, ਕੋਈ ਗੱਲ ਨਹੀਂ ਗੀ। ਤੇ ਹੌਸਲਾ ਰੱਖੀ ਤੂੰ ਮਨ ਦੇ ਵਿੱਚ, ਕੋਈ ਗੱਲ ਨਹੀਂ, ਕਿਤੇ ਨਹੀਂ ਸਾਡੀ ਜਾਇਦਾਦ ਜਾਂਦੀ। ਅਸੀਂ ਥੋੜੀ ਕੀਤੇ ਇੱਥੇ ਪਿੰਡ 'ਚ ਰਹਿਣ ਵਾਲੇ ਆ, ਕਿਹੜਾ ਆਊ ਉੱਥੇ।
ਮੈਂ ਤਾਂ ਕਹਿੰਦਾ ਅੱਜ ਹੀ ਜੇ ਟਾਈਮ ਹੈਗਾ ਸ਼ਾਮ ਨੂੰ ਆ ਜਾਓ।
ਨਹੀਂ ਪੁੱਤ, ਹੁਣ ਨਹੀਂ ਮੇਰੇ ਕੋਲ ਆਇਆ ਜਾਣਾ, ਹੁਣ ਐਵੇਂ ਤੈਨੂੰ ਝੂਠਾ ਲਾਰਾ ਲਾਵਾਂ। ਹੁਣ ਮੈਂ ਕਣਕ ਤਲਾਉਣੀ ਜਾ ਕੇ।
ਹਾਂ, ਰਾਤ ਕਿੱਦਾਂ ਕੱਟਣੀ ਆ ਮੈਨੂੰ ਤੇ।
ਉਹ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਕੋਈ ਕਿਤੇ ਨਹੀਂ ਉਹ ਸਾਨੂੰ ਮਾਰ ਦੇਣ ਲੱਗੀ, ਉਹਦੀ ਕੀ ਜ਼ਰੂਰਤ ਆ ਸਾਨੂੰ ਚੂੰ ਕਰ ਜੇ ਕੋਈ। ਅਸੀਂ ਵੀ ਹੈਗੇ ਬੰਦੇ ਚੰਗੇ ਭਲੇ ਆ।
ਚਲੋ ਠੀਕ ਆ ਫਿਰ।
ਤੇ ਚੱਲ ਤੂੰ ਹੁਣ <clears throat> ਪਹੁੰਚ ਤੇ ਮੈਂ ਵੀ ਹੁਣ ਟਰੈਕਟਰ ਜਿਹੜਾ ਵਾ ਨਾ ਲੈ ਕੇ ਜਾਵਾਂ ਉਸ ਮੰਡੀ ਦੇ ਵਿੱਚ, ਕੋਈ ਗੱਲ ਨਹੀਂ ਕੀ ਪਤਾ।
ਠੀਕ ਆ ਫਿਰ। ਚੰਗਾ ਚਾਚਾ।
ਹਾਂ ਆ ਜਾ ਪੁੱਤ, ਤੂੰ ਇੱਥੇ ਆ ਜਾ, ਮੇਰੇ ਲਾਗੇ ਆ ਜਾ, ਇੱਥੇ ਆ ਜਾ, ਆ ਜਾ। ਆਪਾਂ ਟਰਾ- ਟਰਾਲੀ ਖੜੀਏ, ਉਹ ਟਰਾਲੀ ਖੜੀ ਆ, ਜਾ ਉਰਾਂ ਆ ਜਾ, ਟਰਾਲੀ ਖੜਦੇ ਆ, ਆ ਜਾ ਤੂੰ ਮੇਰੇ ਕੋ ਆ, ਆ ਜਾ, ਟਰਾਲੀ ਖੜਦੇ ਆ ਆਪਾਂ। ਹੂਟਾ ਲੈਣਾ ਨਾ ਅੱਜ? ਹੈ ਕਿੰਨੇ ਹੂਟੇ ਲੈਣੇ ਦੱਸ ਪਹਿਲਾਂ, ਕਿੰਨੇ ਹੂਟੇ ਲੈਣੇ, ਦੋ ਕਿ ਤਿੰਨ? ਹੈ ਦੋ ਲੈਣੇ ਆ? ਚੱਲ ਫਿਰ ਠੀਕ ਹੈ, ਚੱਲਦੇ ਆ ਫਿਰ।
ਕਿੱਦਾਂ ਸਾਰੇ ਘਰ ਦੇ ਵਿੱਚ ਟਹਿਲਦੀ ਫਿਰਦੀ ਆ, ਕਿਤੇ ਇਹਦੀਆਂ ਲੱਤਾਂ ਵੀ ਨਹੀਂ ਥੱਕਦੀਆਂ। ਪਤਾ ਨਹੀਂ ਕੀ ਕਰਦੀ ਫਿਰਦੀ ਰਹਿੰਦੀ ਚੌਵੀ ਘੰਟੇ, ਕਦੀ ਉੱਧਰ ਕਦੀ ਉੱਧਰ ਫਿਰਦੀ ਰਹਿੰਦੀ ਆ। ਇੱਕ ਆਹ ਸਾਬੀ ਆ, ਕਦੋਂ ਦਾ ਗਿਆ ਅਜੇ ਤੱਕ ਮੁੜਿਆ ਨਹੀਂ, ਪਤਾ ਨਹੀਂ ਕੀ ਕਰਨ ਡੈ ਪਿਆ ਵਾ। ਮੈਂ ਫੋਨ ਲਾਉਣੀ ਉਹਨੂੰ। ਹੈਲੋ ਸਾਬੀ, ਕਿੱਥੇ ਰਹਿ ਗਿਆ ਵਾ? ਚਾਚੇ ਹਰਜੀਤ ਵੱਲ। ਕੱਲ੍ਹ ਦੀ ਤੈਨੂੰ ਮੈਂ ਕਿਸ ਬੰਨੇ ਆ ਤੇ ਜਾਂਦਾ ਤੂੰ ਕਿਸ ਬੰਨੇ ਆ। ਮੈਨੂੰ ਤੇ ਲੱਗਦਾ ਰੇਤ ਆਪ ਹੀ ਲੱਦਣ ਡੈ ਪਿਆ ਤੂੰ। ਕਿਉਂ, ਇੱਧਰ ਕੀ ਕੰਮ ਪੈ ਗਿਆ ਏਡਾ ਜ਼ਰੂਰੀ ਤੈਨੂੰ? ਹੁਣ ਰੇਤ ਲਾਗੇ ਪਹੁੰਚਿਆ ਕਿ ਨਹੀਂ ਪਹੁੰਚਿਆ, ਉੱਧਰ ਗਿਆ ਕਿ ਨਹੀਂ? ਚੱਲ ਕਰਕੇ ਕੰਮ ਤੇ ਛੇਤੀ ਘਰ ਆ ਜਾ। ਕੁਛ ਨਹੀਂ, ਘਰ ਆ ਜਾਏਗਾ ਤੇ ਦੱਸ ਦੂੰਗੀ, ਇੱਥੇ ਮੈਂ ਤੈਨੂੰ ਕੀ ਦੱਸਾਂ ਫੋਨ ਤੇ।